પાઠી પાઠ ਕਿਵੇਂ કરે પહેલી ਗੱਲ ਜੇ ਸੱਜਣ ਸ਼ੁੱਧ ਪਾਠ ਕਰਨ ਵਾਲੇ ਹੋਣ ਹੁਣ ਸਾਡੀ ਮੁਸ਼ਕਲ ਇਹ ਵੇ ਮਰਨੇ ਪਰਨੇ ਦੇ ਪਾਠ ਰਖਾਨੇ ਆ ਬਾਹਰ ਮੇਲ ਆਇਆ ਉਹਨਾਂ ਨੂੰ ਚਾਹ ਪੁੱਛਨੇ ਪਿਆ ਪਾਠ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣੀਆਂ ਸਾਰੇ ਬਾਹਰ ਭੱਜ ਗਏ ਭੋਗ ਵੇਲੇ ਉਹ ਸਮਾਜ ਮਾਰਦਾ ਆਜੋ ਅੰਦਰ ਭੋਗ ਦੇ ਸ਼ਲੋਕ ਆ ਗਏ ਗੁਰਮਖੋ ਮੈਂ ਕਹਾਗਾ ਕਿ ਜ਼ਿੰਦਗੀ ਚ ਭਾਵੇਂ ਇੱਕ ਅਖੰਡ ਪਾਠ ਕਰਾਓ ਕਿਸੇ ਰਿਸ਼ਤੇਦਾਰ ਨੂੰ ਮਤ ਸਜੋ ਦੁਨੀਆਦਾਰੀ ਮਤ ਪਾਲੋ ਸਾਰੇ ਜੀ ਬੈਠ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣੋ ਜੇ ਨਹੀਂ ਤੇ ਸਹਿਜ ਪਾਠ ਕਰਾ ਲਓ ਘੰਟਾ ਸਵੇਰੇ ਘੰਟਾ ਸ਼ਾਮੀ ਭਾਈ ਸਾਹਿਬ ਪਾਠ ਕਰਨ ਸਾਰਾ ਪਰਿਵਾਰ ਸੁਣੋ ਘੱਟੋ ਘੱਟ ਗੁਰੂ ਨੂੰ ਮਰਨ ਲੱਗਿਆ ਇਹ ਤਾਂ ਕਹਿ ਦਈਏ ਕਰ ਨਹੀਂ ਸਕਿਆ ਪਰ ਮੈਂ ਸੁਣ ਕੇ ਸਾਰਾਂ ਆ ਮੈਂ ਬੇਨਤੀ ਕਰਾਂਗਾ ਪਾਠ ਹੀ ਕਿਵੇਂ ਪਾਠ ਕਰੇ ਅਨ ਕੋ ਬੰধেਜ ਬਾੰਦ ਆਸਨ ਕੋ ਸਾਧ ਬੇਸ ਗਾਤ ਕੋ અલੂਲ ਸੂਧ ਇੱਕ ਚਾਲ ਲੀਜੀਏ ਜਿਸ ਨੇ ਪਾਠ ਕਰਨਾ ਸਭ ਤੋਂ ਪਹਿਲਾ ਚੌਂਕੜੇ ਦਾ ਧਣੀ ਹੋਵੇ ਉਹ ਚੌਂਕੜਾ ਮਾਰ ਸਕਦਾ ਹੋਵੇ ਅੱਜ ਚੌਂਕੜੇ ਦੇ ਧਣੀ ਕਿਹੜਾ ਮਿਲਦਾ ਜਿੱਥੇ ਤੇ ਨਿੱਕੇ ਨਿੱਕੇ ਨਿਆਣਿਆਂ ਦੇ ਗੋਡਿਆਂ ਦੀ ਬਸ ਹੋ ਗਈ ਜਿੰਨੇ ਅਸੀਂ ਬੈਠਿਆ 80% ਗੋਡਿਆਂ ਦੇ ਬਿਮਾਰ ਹੋਣਗੇ ਵਿੱਚ ਸੱਚ ਹੈ ਨਾ ਜੀ ਇਹ ਇਹ ਸਾਰੀ ਕਿਰਪਾ ਰਫਾਈਂਡ ਦੀ ਹੈ ਜਿਹੜਾ ਰੋਜ਼ ਖਾਣੇ ਭਾਂ ਅੱਜ ਤੋਂ ਕੋਈ ਡਾਕਟਰ ਬੈਠਾ ਹੋਏ ਗੁੱਸਾ ਨਾ ਕਰਿਓ ਅੱਜ ਤੋਂ 10 ਸਾਲ ਪਹਿਲਾਂ ਕਹਿੰਦੇ ਨਾ ਨਾ ਕਿਉਂ ਨਾ ਖਾਇਓ ਕਿਉਂ ਨਾ ਖਾਇਓ ਹੁਣ ਸਾਰੇ ਕਹਿਣ ਲੱਗ ਪਏ ਚਮਚਾ ਘਿਓ ਜਰੂਰ ਲੈ ਲਿਆ ਕਰੋ ਹੁਣ ਬੰਦਾ ਸਮਝੇ ਵੀ ਸਰੀਰ ਤਾਂ ਉਹੀ ਹੈ ਨਾ ਇਹ ਬੜੀਆਂ ਵੱਡੀਆਂ ਵੱਡੀਆਂ ਘਾੜੀਆਂ ਹੁੰਦੀਆਂ ਨੇ ਪਿਆਰਿਓ ਸਾਡੇ ਵਾਸਤੇ ਦੀ ਰੋਗ ਨਹੀਂ ਇਹ ਵੀ ਮਾਫੀਆ ਬੜਾ ਵੱਡਾ ਹੁੰਦਾ ਕਿ ਇਸ ਚੀਜ਼ ਨੂੰ ਪ੍ਰੋਮੋਟ ਕਰਦੇ ਪਹਿਲੀ ਗੱਲ ਜਿੰਨੇ ਪਾਠ ਕਰਨਾ ਅਭਿਆਸ ਕਰੇ ਚੌਂਕੜੀ ਮਾਰਨ ਦਾ ਇੱਕ ਗੱਲ ਹੋਰ ਜੇ ਕਿਸੇ ਨੇ ਰੋਜ਼ ਤੁਹਾਡੇ ਬਹੁਤ ਬੈਠੇ ਹੋਣਗੇ ਅਭਿਆਸੀ ਕਹਿਣਗੇ ਵੀ ਇਹ ਕੀ ਸੁਣਾਈ ਜਾਂਦਾ ਹੈ ਜਦੋਂ ਚੌਂਕੜੀ ਮਾਰਨੀ ਯਤਨ ਕਰੀਏ ਕਿ ਸਾਡੇ ਪੈਰਾਂ ਵਾਲਾ ਪਾਸਾ ਜਿਹੜਾ ਉਹ ਥੋੜਾ ਜਾਂ ਨੀਵਾ ਹੋਵੇ ਸੀਟ ਵਾਲਾ ਪਾਸਾ ਜਿਹੜਾ ਉਹ ਇੰਚ 2 ਇੰਚ ਉੱਚਾ ਹੋਵੇ ਜਿਹੜਾ ਬੰਦਾ ਅੱਗੋਂ ਉੱਚਾ ਬੈਠਦਾ ਹੈ ਪਿੱਛੇ ਨੀਵਾ ਯਾਦ ਰੱਖਿਓ 10 ਮਿੰਟਾ ਜੋ ਦੀਆਂ ਲੱਤਾਂ ਸੌਂ ਜਾਣਗੀਆਂ ਜੇ ਸ਼ਬਦ ਦਾ ਅਭਿਆਸ ਕਰਨਾ ਹੈ ਤੇ ਚੌਂਕੜਾ ਐਸਾ ਪਾਠ ਕਰਨ ਵਾਲਾ ਪਹਿਲੀ ਗੱਲ ਚੌਂਕੜੇ ਦਾ ਚਣੀ ਹੋਵੇ ਮਹਾਰਾਣੀ ਸ਼ਬਦ ਵਰਤਿਆ ਇਪਾ ਸੰਤ ਨਿਆਸ ਅੰਨ ਕੋ ਬੰধেਜ ਬਾਂਧ ਅੰਨ ਤੇ ਕੰਟਰੋਲ ਕਰੇ ਜਿਹਨੇ 2 ਘੰਟੇ ਪਾਠ ਕਰਨਾ ਹੈ ਜੇ ਸੇਰ ਆਟਾ ਖਾਜੂਗਾ ਉਹਨੇ ਪਿਆਰੋ ਪਾਠ ਕੀ ਕਰਨਾ ਅੰਨ ਤੇ ਕੰਟਰੋਲ ਹੋਵੇ ਚੌਂਕੜੇ ਦਾ ਧਨੀ ਕੋਵੇ ਤੀਜੀ ਗੱਲ ਪਾਠ ਕਰਨ ਵਾਲਾ ਆਪਣੇ ਸ਼ਰੀਰ ਨਾਲ ਹਰਕਤਾਂ ਨਾ ਕਰੇ ਜਿੰਨੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਅੰਨ ਕੋ ਬੰধেਜ ਬਾਂਧ ਆਸਨ ਕੋ ਸਾਧ ਬੇਸਕ ਗਾਤ ਕੋ ਅਲੂਲ ਸੂਦ ਕਾਤਕੋ ਦਾ ਮਤਲਬ ਕੀ ਹੈ ਜੀ ਸਰੀਰ ਹੁਣ ਕਈਆਂ ਬੰਦਿਆਂ ਦਾ ਸੁਭਾਅ ਹੈ ਜੀ ਨਾਲੇ ਪਾਠ ਕਰੀ ਜਾਣੇ ਮੁਛਾਂ ਨੂੰ ਵੱਟ ਦਈ ਜਾਣੇ ਉਹਨਾਂ ਦੇ ਹੱਥ ਹੀ ਕੰਟਰੋਲ 'ਚ ਨਹੀਂ ਹੁੰਦੇ ਕਈਆਂ ਦਾ ਸੁਭਾਅ ਨਾਲੇ ਪਾਠ ਕਰੀ ਜਾਣਗੇ ਨਾਲੇ ਪੈਰਾਂ ਦੀਆਂ ਤਲੀਆਂ ਖੁਰਕੀ ਜਾਣਗੇ ਇਸ ਤਰੀਏ ਨਾ ਜੀ ਜਿਸ ਬੰਦੇ ਨੇ ਪਾਠ ਕਰਨਾ ਆਪਣੇ ਅੰਗਾਂ ਤੇ ਕੰਟਰੋਲ ਕਰੇ ਪਾਠ ਇੱਕ ਚਾਲ ਕਰੇ ਕਾਲੀ ਨਾ ਕਰੇ ਮੈਂ ਫਿਰ ਬੇਨਤੀ ਕਰਾਂਗਾ ਇਹ ਗੱਲਾਂ ਪਾਟੀਆਂ ਲਈ ਮੇਰੇ ਲਈ ਵੀ ਹੈ ਅਨ ਕੋ ਬੰধেਜ ਬਾਂਧ ਆਸਮ ਕੋ ਸਾਧ ਬੇਸ ਗਾਥ ਕੋ ਅਲੂਲ ਸੂਧ ਇੱਕ ਚਾਲ ਲੀਜੀਏ ਇੱਕ ਚਾਲ ਪਾਠ ਕਰੇ ਅਗਲੀ ਗੱਲ ਚੀਤ ਕੋ ਨਿਰੋਧ ਕੈ ਪ੍ਰਬੋਧ ਕੈ ਪ੍ਰਕਾਸ਼ ਪ੍ਰੇਮ ਜਦੋਂ ਪਾਠ ਕਰਨਾ ਹੋਵੇ ਤੇ 5-7 ਮਿੰਟ ਪਹਿਲਾਂ ਬੈਠ ਕੇ ਪਾਠ ਸੁਣੇ ਜਾਂ ਅਰਦਾਸ ਕਰੇ ਕਿ ਧੰ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਗੋਦ ਚ ਬੈਠਣ ਲੱਗਾ ਕਿਰਪਾ ਕਰਿਓ ਮੇਰਾ ਚਿੱਤ ਗੰਦੇ ਫੁਰਨਿਆਂ ਵਾਲਾ ਨਾ ਜਾਵੇ ਚੇਤ ਨੂੰ ਰੋਕ ਕੇ ਪਾਠ ਕਰੇ ਚੇਤ ਚੀਤ ਕੋ ਨਿਰੋਧ ਕਹੇ ਪ੍ਰਬੋਧ ਕਹੇ ਪ੍ਰਕਾਸ਼ ਪ੍ਰੇਮ ਗਿਆਦੀ ਨਾ ਬਿਸ਼ਾਏ ਨਾ ਪ੍ਰਯੰਕ ਹੱਥ ਦਿਜੀਏ ਗੱਦੀਆਂ ਲਾ ਕੇ ਨਾ ਬੈਠੇ ਮੇਰੀ ਬੇਨਤੀ ਥੋੜੀ ਸੁਣ ਲਿਓ ਪਲੀਜ਼ ਤੇ ਕੂਣੀਆਂ ਰੱਖ ਕੇ ਮਹਾਰਾਜ ਦੀ ਮੰਜੀ ਸਾਹਿਬ ਤੇ ਨਾ ਬੈਠੇ ਯਾਦ ਰੱਖਿਓ ਪਹਿਲਾ ਮੰਜੀ ਸਾਹਿਬ ਸੀ ਅੱਜ ਮੰਜੀ ਸਾਹਿਬ ਨਹੀਂ ਅੱਜ ਬੈੱਡ ਹੈ ਅੱਜ ਨੇ ਪ੍ਰਕਾਸ਼ ਨਾ ਤਕਰੀਬਨ ਹਰਮੰਦਰ ਸਾਹਿਬ ਨੂੰ ਛੱਡ ਕੇ ਜਿਹੜੇ ਅਸੀਂ ਬੈੱਡ ਘਰ ਨਹੀਂ ਵਰਤੇ ਆ ਪਲਾਈ ਵਾਲੇ ਪਲਾਈ ਵਾਲੇ ਬੈੱਡ ਹੀ ਪਰ ਰਹਿਤ ਮਰਿਆ ਦਾ ਚ ਲਿਖਿਆ ਮੰਜੀ ਸਾਹਿਬ ਤੇ ਪ੍ਰਕਾਸ਼ ਕਰੇ ਮੰਜੀ ਜਾਂ ਨਿਵਾਰੀ ਹੁੰਦੀ ਜਾਂ ਸੂਤਰੀ ਹੁੰਦੀ ਹੈ ਅਜੇ ਵੀ ਦਰਬਾਰ ਸਹਿ ਮੰਜੀ ਸਾਹਿਬ ਤੇ ਪ੍ਰਕਾਸ਼ ਹੈ ਹੁਣ ਜਿਹਨੂੰ ਮੰਜੀ ਸਾਹਿਬ ਕਹਿੰਦੇ ਮੰਜੀ ਸਾਹਿਬ ਥੋੜਾ ਹੀ ਦੀ ਤੇ ਇਹ ਤਾਂ ਬੈੱਡ ਜਿਵੇਂ ਬਣੇ ਨੇ ਤਕਰੀਬਨ ਇਸ ਤਰ੍ਹਾਂ ਉਸ ਮੰਜੀ ਸਾਹਿਬ ਤੇ ਕੂਣੀ ਨਾ ਰੱਖੇ ਪਾਠ ਕਰਨ ਵਾਲਾ ਗਾਦੀ ਨਾ ਪਛਾਏ ਨਾ ਪ੍ਰਯੰਕ ਹੱਥ ਦੀਜੀਏ ਖਾਂਸੀ ਕਰੋਧ ਵਾਰਤਾ ਜੰਬਾਈ ਔਰ ਡਕਾਰ ਸ਼ੀ ਕੇ ਨੋਟ ਕਰਿਓ ਗੁਰੂ ਗ੍ਰੰਥ ਸਾਹਿਬ ਦੀ ਜਹੂਰੀ ਪਾਠ ਕਰਨ ਵਾਲਾ ਆਪਣੇ ਮੂੰਹ ਨੂੰ ਢੱਕ ਕੇ ਰੱਖੇ ਕਈ ਹੁਣ ਕਹਿੰਦੇ ਨੇ ਮੂੰਹ ਟੱਕਣ ਦਾ ਕੀ ਫਾਇਦਾ ਯਾਦ ਰੱਖਿਓ ਜਦੋਂ ਅਸੀਂ ਬੋਲਨੇ ਆ ਕੁਝ ਅਦ੍ਰਿਸ਼ਟ ਨਿੱਕੇ ਨਿੱਕੇ ਮੂੰਹ ਵਿੱਚੋਂ ਪਾਣੀ ਦੇ ਕਤਰੇ ਡਿੱਗਦੇ ਆ ਢੱਕ ਕੇ ਰੱਖੇ ਸੰਗੇ ਨਾਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਖਾਂਸੀ ਕਰੋਧ ਗੁੱਸੇ ਜਾ ਕੇ ਪਾਠ ਨਾ ਕਰੇ ਮੈਂ ਕਹਿੰਦਾ ਅੱਜ ਤੋਂ ਇਹ ਤਕਰੀਬਨ 100 ਸਾਲ ਪਹਿਲਾਂ ਲਿਖਿਆ ਸੰਤ ਨਿਹਾਲ ਸਿੰਘ ਲਾਹੌਰ ਦੇ ਸੰਤ ਉਹ ਕਹਿੰਦਾ ਗੁੱਸੇ ਚ ਪਾਠ ਨਾ ਕਰੇ ਤੇ ਸੱਚੀ ਮੁੱਚੀ ਇੱਕ ਪਾਠ ਹੀ ਕਿਤੇ 10 ਮਿੰਟ ਜਿਆਦਾ ਪਾਠ ਕਰ ਲੈ ਸੱਜੀ ਪੁੱਛੋ ਨਾ ਉਹ 10 ਮਿੰਟ ਜਿਹੜੇ ਕੱਢ ਦਾ ਅੰਦਰ ਵਟ ਉੱਠਦੇ ਪੈਣੇ ਆ ਜਾ ਸੱਚੀ ਉਹ ਪਾਠ ਨਹੀਂ ਕਰਦਾ ਧੱਕਾ ਕਰਦਾ ਕਦੋਂ ਖਹਿੜਾ ਛੁੱਟੇ ਕਹਿੰਦੇ ਨੇ ਪਾਠ ਕਰਦੇ ਆ ਗੁੱਸੇ 'ਚ ਨਾ ਆਵੇ ਖਾਂਸੀ, ਕਰੋਧ, ਵਾਰਤਾ ਪਾਠ ਕਰਦੇ ਆ ਗੱਲਾਂ ਨਾ ਕਰੇ ਮੇਰੀ ਬੇਨਤੀ ਏ ਮੰਨ ਲਓ ਸਾਡੇ 'ਚ ਕੋਈ ਪਾਰਟੀ ਮੈਂ ਕਹਿੰਨਾ ਜੇ ਪਾਠ ਕਰਕੇ ਵੀ ਰੋਜ਼ੀ ਹੈ ਤੇ ਇਮਾਨਦਾਰੀ ਨਾਲ ਪਾਠ ਕਰ ਗੁਰੂ ਨੂੰ ਮੁਹੱਬਤ ਕਰਕੇ ਵੱਧਾ ਚੱਟੀ ਨਾ ਕਰ ਤੇਰਾ ਪਾਠ ਵੀ ਬੰਦਗੀ ਬਣ ਜਾਏ